ਤਰਨਤਾਰਨ ਜਿਮਨੀ ਚੋਣਾਂ ਦੇ ਨਤੀਜਿਆਂ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਗਾਤਾਰ ਅੱਗੇ ਵਧ ਰਹੇ ਨੇ। ਉਹਨਾਂ ਦੀ ਲੀਡ ਹੈ ਜੋ ਲਗਾਤਾਰ ਬਰਕਰਾਰ ਹੈ। ਸੱਤ ਹਜ਼ਾਰ ਦੋ ਸੌ ਚੁਰਾਨਵੇਂ ਵੋਟਾਂ ਦੇ ਨਾਲ ਹਰਮੀਤ ਸਿੰਘ ਸੰਧੂ ਅੱਗੇ ਚੱਲ ਰਹੇ ਨੇ। ਉਹਨਾਂ ਨੂੰ ਹੁਣ ਤੱਕ ਛੱਬੀ ਹਜ਼ਾਰ ਅੱਠ ਸੌ ਬਾਨਵੇਂ ਵੋਟਾਂ ਮਿਲੀਆਂ ਨੇ। ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਦੀ, ਰੰਧਾਵਾ ਨੂੰ ਹੁਣ ਤੱਕ ਉੱਨੀ ਹਜ਼ਾਰ ਪੰਜ ਸੌ ਅਠਾਨਵੇਂ ਵੋਟਾਂ ਮਿਲੀਆਂ ਨੇ ਤੇ ਸੱਤ ਹਜ਼ਾਰ ਦੋ ਸੌ ਚੁਰਾਨਵੇਂ ਵੋਟਾਂ ਦੇ ਨਾਲ ਰੰਧਾਵਾ ਪਿੱਛੇ ਚੱਲ ਰਹੇ ਨੇ। ਤੀਜੇ ਨੰਬਰ ਤੇ ਚੱਲ ਰਹੇ ਨੇ ਮਨਦੀਪ ਸਿੰਘ ਖਾਲਸਾ। ਤੁਹਾਨੂੰ ਦੱਸਦੀ ਕਿ ਕਾਂਗਰਸੀ ਉਮੀਦਵਾਰ ਨੂੰ ਪਛਾੜ ਕੇ ਮਨਦੀਪ ਸਿੰਘ ਖਾਲਸਾ ਤੀਜੇ ਨੰਬਰ ਤੇ ਪਹੁੰਚ ਚੁੱਕੇ ਨੇ। ਉਹਨਾਂ ਨੂੰ ਗਿਆਰਾਂ ਹਜ਼ਾਰ ਸੱਤ ਸੌ ਤਰਾਨਵੇਂ ਵੋਟਾਂ ਮਿਲੀਆਂ ਨੇ ਤੇ ਪੰਦਰਾਂ ਹਜ਼ਾਰ ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ ਮਨਦੀਪ ਸਿੰਘ ਖਾਲਸਾ। ਪਰ ਤੁਹਾਨੂੰ ਦੱਸਦੀ ਕਿ ਕਾਂਗਰਸੀ ਉਮੀਦਵਾਰ ਨੂੰ ਮਨਦੀਪ ਸਿੰਘ ਖਾਲਸਾ ਨੇ ਪਿਛਾੜ ਦਿੱਤਾ ਏ, ਪਿੱਛੇ ਛੱਡ ਦਿੱਤਾ ਏ ਤੇ ਤੀਜੇ ਨੰਬਰ ਤੇ ਪਹੁੰਚ ਚੁੱਕੇ ਨੇ ਮਨਦੀਪ ਸਿੰਘ ਖਾਲਸਾ। ਗੱਲ ਕਰੀਏ ਕਾਂਗਰਸੀ ਉਮੀਦਵਾਰ ਕਰਨਵੀਰ ਸਿੰਘ ਦੀ, ਤਾਂ ਉਹਨਾਂ ਨੂੰ ਦਸ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਮਿਲੀਆਂ ਨੇ। ਚੌਥੇ ਨੰਬਰ ਤੇ ਚੱਲ ਰਹੇ ਨੇ ਕਰਨਵੀਰ ਸਿੰਘ ਬੁਰਜ, ਜੋ ਕਾਂਗਰਸ ਦੇ ਉਮੀਦਵਾਰ ਨੇ। ਗੱਲ ਕਰੀਏ ਭਾਜਪਾ ਉਮੀਦਵਾਰ ਹਰਜੀਤ ਸਿੰਘ ਸੰਧੂ ਦੀ, ਤਾਂ ਉਹਨਾਂ ਦੇ ਵੱਲੋਂ ਪੰਜਵੇਂ ਨੰਬਰ ਤੇ ਚੱਲ ਰਹੇ ਨੇ। ਉਹਨਾਂ ਨੂੰ ਹੁਣ ਤੱਕ ਸਿਰਫ ਤਿੰਨ ਹਜ਼ਾਰ ਛੇ ਸੌ ਉਣਾਹਠ ਵੋਟਾਂ ਮਿਲੀਆਂ ਨੇ। ਤੁਹਾਨੂੰ ਦੱਸਦੀਏ ਕਿ ਹਰਮੀਤ ਸਿੰਘ ਸੰਧੂ ਲਗਾਤਾਰ ਉਹਨਾਂ ਦੀ ਲੀਡ ਹੈ ਜੋ ਉਹ ਬਰਕਰਾਰ ਹੈ। ਤੁਹਾਨੂੰ ਦੱਸਦੀਏ ਕਿ ਦਸਵੇਂ ਰਾਊਂਡ ਤੋਂ ਬਾਅਦ ਹਰਮੀਤ ਸਿੰਘ ਸੰਧੂ ਲਗਾਤਾਰ ਅੱਗੇ ਚੱਲ ਰਹੇ ਨੇ। ਤੇ ਜੇਕਰ ਗੱਲ ਕਰੀਏ ਮਨਦੀਪ ਸਿੰਘ ਖਾਲਸਾ ਦੀ, ਪਹਿਲਾਂ ਉਹ ਚੌਥੇ ਨੰਬਰ ਤੇ ਸੀ, ਅੱਠਵੇਂ ਰਾਊਂਡ ਤੋਂ ਬਾਅਦ ਮਨਦੀਪ ਸਿੰਘ ਖਾਲਸਾ ਤੀਜੇ ਨੰਬਰ ਤੇ ਚੱਲ ਰਹੇ ਨੇ। ਹੁਣ ਦਸਵਾਂ ਰਾਊਂਡ ਚੱਲ ਰਿਹਾ ਹੈ ਤੇ ਚੌਥੇ ਨੰਬਰ ਤੇ ਕਾਂਗਰਸੀ ਉਮੀਦਵਾਰ ਨੇ। ਫਿਲਹਾਲ ਅਸਲ ਦੇ ਵਿੱਚ ਨਤੀਜੇ ਕੀ ਆਉਂਦੇ ਨੇ, ਕਿਹੜਾ ਉਮੀਦਵਾਰ ਜਿੱਤੇਗਾ, ਇਹ ਵੀ ਵੇਖਣਾ ਲਾਜ਼ਮੀ ਹੋਵੇਗਾ। ਥੋੜੇ ਸਮੇਂ ਬਾਅਦ ਇਹ ਕਲੀਅਰ ਹੋ ਜਾਵੇਗਾ ਕਿ ਕਿਸ ਉਮੀਦਵਾਰ ਦੇ ਸਿਰ ਦੇ ਉੱਤੇ ਇਹ ਤਾਜ ਸਜੇਗਾ, ਕਿਹੜਾ ਉਮੀਦਵਾਰ ਜਿੱਤੇਗਾ। ਪਰ ਤੁਹਾਨੂੰ ਦੱਸੀ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪਹਿਲੇ ਨੰਬਰ ਤੇ ਚੱਲ ਰਹੇ ਨੇ। Bureau report, Punjabi Lok channel.